ਗਰਮੀ ਦੀਆਂ ਛੁੱਟੀਆਂ ਦਾ ਕੰਮ, ਜਮਾਤ ਪਹਿਲੀ, ਵਿਸ਼ਾ ਪੰਜਾਬੀ, ਵਰਕਸ਼ੀਟ ਨੰਬਰ 1। ਪ੍ਰਸ਼ਨ ਨੰਬਰ 1, ਵਰਣਮਾਲਾ ਪੂਰੀ ਕਰੋ। ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਞੰਞਾ, ਚੱਚਾ, ਛੱਛਾ, ਜੱਜਾ, ਝੱਝਾ, ਣੱਣਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯੱਯਾ, ਰਾਰਾ, ਲੱਲਾ, ਵਾਵਾ, ਰਾੜਾ। ਪ੍ਰਸ਼ਨ ਨੰਬਰ 2, ਮਿਲਾਨ ਕਰੋ। ਜਿਸ ਤਰ੍ਹਾਂ ਕੱਕੇ ਨੂੰ ਕੱਕੇ ਨਾਲ ਮਿਲਾਇਆ ਗਿਆ ਹੈ, ਉਸੇ ਤਰ੍ਹਾਂ ਅਸੀਂ ਮੰਮੇ ਨੂੰ ਮੰਮੇ ਨਾਲ ਮਿਲਾਵਾਂਗੇ, ਲੱਲੇ ਨੂੰ ਲੱਲੇ ਨਾਲ ਮਿਲਾਵਾਂਗੇ, ਚਿੱਚੇ ਨੂੰ ਚਿੱਚੇ ਨਾਲ ਮਿਲਾਵਾਂਗੇ, ਪੱਪੇ ਨੂੰ ਪੱਪੇ ਨਾਲ ਮਿਲਾਵਾਂਗੇ। ਹੁਣ ਅਸੀਂ ਦੂਜੇ ਪਾਸੇ ਤਸਵੀਰਾਂ ਨੂੰ ਅੱਖਰਾਂ ਨਾਲ ਮਿਲਾਵਾਂਗੇ। ਜਿਸ ਤਰ੍ਹਾਂ ਢੋਲ ਨੂੰ ਢੱਡੇ ਨਾਲ ਮਿਲਾਇਆ ਗਿਆ, ਉਸੇ ਤਰ੍ਹਾਂ ਅਸੀਂ ਡੱਡੂ ਨੂੰ ਡੱਡੇ ਨਾਲ ਮਿਲਾਵਾਂਗੇ, ਟਮਾਟਰ ਨੂੰ ਟੈਂਕੇ ਨਾਲ ਮਿਲਾਵਾਂਗੇ, ਠੇਲੇ ਨੂੰ ਠੱਠੇ ਨਾਲ ਮਿਲਾਵਾਂਗੇ। ਪ੍ਰਸ਼ਨ ਨੰਬਰ 3, ਤਸਵੀਰ ਦੇਖ ਕੇ ਸਹੀ ਅੱਖਰ ਤੇ ਗੋਲਾ ਲਾਓ। ਇੱਕ ਪਾਸੇ ਤਸਵੀਰ ਦਿੱਤੀ ਗਈ ਹੈ, ਦੂਜੇ ਪਾਸੇ ਅੱਖਰ ਲਿਖੇ ਹੋਏ ਹਨ। ਤਸਵੀਰ ਦੇ ਸਾਹਮਣੇ ਸਹੀ ਅੱਖਰ ਤੇ ਗੋਲਾ ਲਗਾਉਣਾ ਹੈ। ਦੂਜੇ ਨੰਬਰ ਤੇ ਜੁੱਤੀ ਦਿੱਤੀ ਹੈ। ਜੱਜਾ ਜੁੱਤੀ ਹੁੰਦੀ ਹੈ, ਇਸ ਕਰਕੇ ਅਸੀਂ ਜੱਜੇ ਉੱਪਰ ਗੋਲਾ ਲਗਾਵਾਂਗੇ। ਛੱਛਾ ਛਤਰੀ ਹੁੰਦਾ ਹੈ, ਛੱਛੇ ਉੱਪਰ ਗੋਲਾ ਲਗਾਵਾਂਗੇ। ਚੱਚਾ ਚਮਚਾ ਹੁੰਦਾ ਹੈ, ਚੱਚੇ ਉੱਪਰ ਗੋਲਾ ਲਗਾਵਾਂਗੇ। ਪ੍ਰਸ਼ਨ ਨੰਬਰ 4, ਅੱਖਰ ਨਾਲ ਅੱਖਰ ਮਿਲਾਓ ਅਤੇ ਸ਼ਬਦ ਬਣਾਓ। ਜਿਵੇਂ ਘੱਗਾ ਰਾਰਾ ਘਰ ਬਣਾ ਕੇ ਦਿੱਤਾ ਗਿਆ ਹੈ। ਕੱਕਾ ਰਾਰਾ ਕਰ, ਸੱਸਾ ਰਾਰਾ ਸਰ, ਵਾਵਾ ਰਾਰਾ ਵਾਰ, ਤੱਤਾ ਰਾਰਾ ਤਰ, ਹਾਹਾ ਰਾਰਾ ਹਰ। ਪ੍ਰਸ਼ਨ ਨੰਬਰ 5, ਤਸਵੀਰ ਵਿੱਚ ਰੰਗ ਭਰੋ। ਜਹਾਜ਼ ਦੀ ਤਸਵੀਰ ਦਿੱਤੀ ਗਈ ਹੈ, ਜਿਸ ਵਿੱਚ ਅਸੀਂ ਇਸ ਤਰੀਕੇ ਨਾਲ ਰੰਗ ਭਰ ਸਕਦੇ ਹਾਂ। ਪ੍ਰਸ਼ਨ ਨੰਬਰ 6, ਅੱਖਰ ਲੱਭੋ ਅਤੇ ਗੋਲਾ ਲਾਓ। ਜਿਸ ਤਰ੍ਹਾਂ ਪਹਿਲੀ ਲਾਈਨ ਵਿੱਚ ਆੜੇ ਦੇ ਸਾਹਮਣੇ ਦਿੱਤੇ ਅੱਖਰਾਂ ਵਿੱਚੋਂ ਆੜੇ ਉੱਪਰ ਗੋਲਾ ਲਗਾਇਆ ਗਿਆ ਹੈ, ਉਸੇ ਤਰੀਕੇ ਨਾਲ ਅਸੀਂ ਊੜੇ ਦੇ ਸਾਹਮਣੇ ਲਿਖੇ ਅੱਖਰਾਂ ਵਿੱਚੋਂ ਊੜੇ ਤੇ ਚੱਕਰ ਲਗਾਵਾਂਗੇ। ਫਿਰ ਸੱਸੇ ਦੇ ਸਾਹਮਣੇ ਸੱਸੇ ਉੱਪਰ ਚੱਕਰ ਲਗਾਵਾਂਗੇ। ਫਿਰ ਕੱਕੇ ਦੇ ਸਾਹਮਣੇ ਕੱਕੇ ਉੱਪਰ ਚੱਕਰ ਲਗਾਵਾਂਗੇ। ਫਿਰ ਗੱਗੇ ਦੇ ਸਾਹਮਣੇ ਗੱਗੇ ਉੱਪਰ ਚੱਕਰ ਲਗਾਵਾਂਗੇ। ਫਿਰ ਹਾਹੇ ਦੇ ਸਾਹਮਣੇ ਹਾਹੇ ਉੱਪਰ ਚੱਕਰ ਲਗਾਵਾਂਗੇ। ਪ੍ਰਸ਼ਨ ਨੰਬਰ 7, ਪੱਪਾ ਪਤੰਗ ਵਿੱਚ ਰੰਗ ਭਰੋ। ਤੁਸੀਂ ਵੀ ਇਸ ਤਰੀਕੇ ਦੇ ਨਾਲ ਪੱਪਾ ਪਤੰਗ ਦੇ ਵਿੱਚ ਆਪਣਾ ਮਨਪਸੰਦ ਰੰਗ ਭਰ ਸਕਦੇ ਹੋ। ਪ੍ਰਸ਼ਨ ਨੰਬਰ 8, ਸ਼ਬਦ ਬਣਾਓ। ਜਿਵੇਂ ਸੱਸਾ ਨੰਨਾ ਸੰਨ, ਹਾਹਾ ਨੰਨਾ ਹਨ, ਤੱਤਾ ਨੰਨਾ ਤਨ, ਧੱਦਾ ਨੰਨਾ ਧਨ।
Thank you for watching. Video को लाइक करें, चैनल को सब्सक्राइब करें।